ਦਿਨ ਰਾਤ ਭੈਣ ਉੱਥੇ ਸੜਕਾਂ ਤੇ ਰੋਂਦੀ ਫਿਰਦੀ।
ਠੀਕ ਹੈ, ਰੋਣਾ ਨਹੀਂ, ਹੋਰ ਚੀਜ਼ ਲੱਭਾਂਗੇ।
ਹੁਣ ਆਪਣੇ ਜੀ ਨੂੰ ਇੰਨਾ ਯਾਦ ਕਰਦੀ ਆ ਵੀ ਮੇਰਾ ਜੀ ਭੁੱਖਾ ਪਿਆਸਾ ਚਲਿਆ ਗਿਆ, ਕਿਉਂਕਿ ਜਿੱਦਣ ਇਹਦੇ ਹਸਬੰਡ ਦੀ ਡੈਥ ਹੋਈ ਆ ਨਾ, ਘਰ 'ਚ ਚੌਲ ਦਾ ਦਾਣਾ ਵੀ ਹੈ ਨਹੀਂ ਸੀ। ਛੇ ਸੱਤ ਦਿਨਾਂ ਤੋਂ ਉਹਨੇ ਕੁਛ ਨਹੀਂ ਸੀ ਖਾਧਾ। ਇਹ ਵਿਚਾਰੀ ਮੰਗ ਮੁੰਗ ਕੇ ਲਿਆ ਕੇ ਕੁਛ ਨਾ ਕੁਛ ਉਹਨੂੰ ਖਵਾਉਣ ਦੀ। ਹਾਂ ਕਸ਼ਮੀਰੋਂ ਤਕੜੀ ਆ ਤੂੰ, ਇੱਥੇ ਰੋ, ਰੋਣਾ ਨਹੀਂ, ਆ ਕੇ ਜਾਣਗੇ ਉਹ। ਰੋਣਾ ਨਹੀਂ ਮੇਰੀ ਭੈਣ ਨੇ, ਰੋਣਾ ਥੋੜੀ।
ਚੱਲ ਰੋਣਾ ਨਹੀਂ, ਚੱਲ
ਭਾਬੀ ਜੀ ਕੀ ਜਾਗ, ਭਾਬੀ ਜੀ ਕੀ ਜਾਗ ਬਾਗ ਹੋ ਗਿਆ।
ਨਾ
ਵਿੱਦਿਆ ਤੈਨੂੰ ਰੋਂਦੀ ਨੂੰ ਦੇਖਦੀ ਆ, ਫਿਰ ਵਿੱਦਿਆ ਵੀ ਰੋਣ ਲੱਗ ਜੂਗੀ। ਵਿੱਦਿਆ ਨਾ
ਭਾਬੀ,
ਆਊਗੀ ਭਾਬੀ ਤੇਰੀ, ਆਊਗੀ ਭਾਬੀ।
ਭਾਬੀ ਜੀ ਕੀ ਜਾਗ ਬਾਗ ਹੋ ਗਿਆ। ਕਿ ਕੇ ਚਲੇ ਗਿਆ ਭੁੱਖਾ ਪਿਆਸਾ,
ਚੁੱਪ ਨਾ।
ਭੁੱਖਾ ਪਿਆਸਾ ਚਲੇ ਗਿਆ।
ਹੋਰ ਰੋਂਦੀ ਪਈ ਮੈਂ ਏਦਾਂ ਹੀ ਆ ਮੇਰਾ ਮੇਰਾ ਮਨ ਵੀ।
ਭੁੱਖ ਜਾਗ ਗਏ ਉਹਨਾਂ
ਕਿਹਾ ਸੀਗਾ ਮੈਂ ਤੈਨੂੰ ਕਿਹਾ ਸੀ ਨਾ ਮੈਂ
ਦੇਖ, ਮੰਮੀ ਆ ਗਈ ਨਾ ਤੈਨੂੰ।
ਆ ਦੇਖ, ਆ ਦੇਖ ਮੰਮੀ ਆ ਗਈ ਨਾ, ਰੋਣਾ ਨਹੀਂ ਹੁਣ ਨਾ ਮੇਰੀ ਅਮਨ ਭੈਣ, ਬਸ ਬਸ ਰੋਣਾ ਨਹੀਂ।
ਤੇਰੀ ਮੰਮੀ ਆ, ਤੂੰ ਰੋਣਾ ਨਹੀਂ ਅੱਜ ਤੋਂ ਬਾਅਦ। ਤੈਨੂੰ ਮੈਂ ਕਿਹਾ ਸੀ ਨਾ ਰੋਣਾ ਨਹੀਂ, ਮੈਂ ਤੇਰੀ ਮੰਮੀ ਆ, ਠੀਕ ਹੈ।
ਤੂੰ ਗੱਲ ਕਰ ਉਹਦੇ ਨਾਲ, ਉਹਨੂੰ ਪੁੱਛ ਕੇ ਮੈਨੂੰ ਮਿਲ ਕੇ ਜਾਓਗੇ ਆ ਕੇ?
ਮੈਨੂੰ ਮੈਂ ਕਿਹਾ, ਮੈਨੂੰ ਮੈਂ ਕਿਹਾ ਆ ਜਾਓ, ਮੈਨੂੰ ਮੈਨੂੰ ਆ ਜਾਓ। ਹਾਂ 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 ਠੀਕ ਹੈ। ਹਾਂ, ਮਹਿੰਗੀ ਨਿੰਨੀ ਸੂਟ। ਹਾਂ, ਫਰਾਕ ਸੂਟ, ਜਾਰੀਆਂ ਬਾਹਾਂ, ਜਾਰੀਆਂ ਬਾਹਾਂ। ਹਾਂ, ਨਹੀਂ, ਮੈਂ ਮੋਟੀ ਨਹੀਂ ਆ ਹੋਈ, ਮੈਨੂੰ ਸਾਰੇ ਕਹਿੰਦੇ ਮੋਟੀ ਹੋ ਗਈ ਆ। ਹਾਂ, ਮੈਂ ਫਿਰ ਆਪੇ ਜਾਂਗੀ ਨੋਜ਼ ਉੱਥੇ ਕਰ ਗਈ, ਫਿਰ ਆਪੇ ਮੈਨੂੰ ਸਾਰੇ ਕਹਿੰਦੇ ਮੋਟੀ ਹੋ ਗਈ ਆ। ਹਾਂਜੀ, ਆ ਬਾਈ ਜੀ ਨਾਲ ਗੱਲ ਕਰ ਲਓ।
ਮੋਟੀ ਹੋ ਗਈ ਸਾਡੀ ਅਮਨ ਭੈਣ। ਹੈਲੋ, ਹਾਂਜੀ ਭੈਣੇ, ਤੁਸੀਂ ਜ਼ਰੂਰ ਮਿਲ ਕੇ ਜਾਇਓ। ਨਾਲੇ ਇਹਨੂੰ ਨਾ ਇੱਕ ਫਰਾਕ ਸੂਟ ਕਹਿੰਦੀ ਆ, ਬਾਹਾਂ ਜਾਲੀਆਂ ਵਾਲੀਆਂ ਹੋਣ, ਸੋਹਣਾ ਜਿਹਾ ਇੱਕ ਫਰਾਕ ਸੂਟ ਇਹਨੂੰ ਬਣਵਾ ਦਿਓ ਮੇਰੀ ਭੈਣ ਨੂੰ, ਬਣਵਾ ਕੇ ਨਾ ਦੇ ਦਿਓ ਇਹਨੂੰ, ਕੱਲ ਪਰਸੋਂ ਨੂੰ ਦੇ ਦਿਓ, ਹਨਾ।
ਮੈਂ ਕੱਲ ਲਿਆਈ ਸੀ ਨਾ, ਮੈਂ ਤੈਨੂੰ ਕਿਹਾ ਸੀ ਲੈ ਕੇ ਵੀ ਆ।
ਹਾਂ, ਦੇ ਦਿਓ ਭੈਣੇ। ਇਹ ਅਮਨ ਭੈਣ ਆ ਮੇਰੀ ਤੇ ਆ ਬੇਟੀ ਆ ਇਹਦੀ ਵਿੱਦਿਆ, ਦੋਨੋਂ ਮਾਵਾਂ ਧੀਆਂ ਹਨਾ, ਗੁਰੂ ਹਰਸਹਾਏ ਤੋਂ ਲੈ ਕੇ ਆਏ ਸੀ। ਹੁਣ ਤਾਂ ਵਿੱਦਿਆ ਤੁਰਨ ਲੱਗ ਗਈ।
ਬਾਈ ਜੀ, ਆ ਮੇਰੀ ਮੰਮੀ ਆ।
ਇਹ ਤੇਰੇ ਮੰਮੀ ਆ, ਇਹਨੂੰ ਬਾਬਾ ਜੀ ਨੇ ਭੇਜਿਆ ਇੱਥੇ ਆਪਣੇ ਕੋਲੇ ਸੇਵਾ ਕਰਾਉਣ ਵਾਸਤੇ ਆਈ ਆ ਭੈਣ ਇਹ, ਨਾਲੇ ਕੱਪੜੇ ਲੈ ਕੇ ਆਈ ਹੈ ਨਾ।
ਹਾਂ, ਅੱਗੇ ਤੂੰ ਹੁਣ ਰੋਣਾ ਨਹੀਂ ਆ, ਅੱਛਾ? ਮੈਂ ਤੈਨੂੰ ਕਿਹਾ ਨਾ ਮੈਂ ਤੇਰੀ ਮੰਮੀ ਆ।
ਆ ਜਾ ਮਾਂ, ਆਈ ਹੈ ਨਾ ਵਿੱਦਿਆ ਵਾਸਤੇ, ਕਿੰਨੇ ਸੋਹਣੇ ਕੱਪੜੇ।
ਮੈਂ ਮੈਨੂੰ ਕਹਿੰਦੀ ਫਰਾਕ ਲੈ- ਲੈਣੀ, ਮੈਂ ਕਿਹਾ ਉਹ ਮੈਂ ਕੱਪੜੇ ਥੱਲੇ ਦੇਤੇ, ਉਹ ਚ ਹੈਗੇ
ਹਾਂ।
ਹਾਂ ਕੋਈ ਨਾ, ਉਹਦੇ ਚ ਕਢਾ ਕੇ ਦੇ ਦਾਂਗੇ ਆਪਾਂ।
ਆ ਫਰਾਕ ਵਾਲੇ, ਤੇ ਬੱਚੀ ਦੇ ਤਾਂ ਮੈਂ ਉੱਪਰ ਹੀ ਦੇ ਦਿੱਤੇ। ਰੋਣਾ ਨਹੀਂ ਪਰ, ਅੱਛਾ, ਰੋਣਾ ਨਹੀਂ ਆ, ਅੱਛਾ?
ਤੇ ਬਸ ਅਰਦਾਸ ਕਰਿਓ ਮੇਰੀ ਭੈਣ ਵਾਸਤੇ, ਖਾਸ ਕਰਕੇ ਵਿੱਦਿਆ ਵਾਸਤੇ।
ਇਹ ਗੱਲ ਕਹਿ ਵੀ ਰੋਣਾ ਨਹੀਂ, ਠੀਕ ਹੈ?
ਹੁਣ ਵਿੱਦਿਆ ਥੋੜੀ ਐਕਟਿਵ ਹੋਈ ਆ, ਪਹਿਲਾਂ ਤਾਂ ਵਿੱਦਿਆ ਬਸ ਚੁੱਪਚਾਪ ਦੇਖੀ
ਇਹਦੇ ਪਾਪਾ ਕੀ ਜਾ ਕੇ ਬਹੁਤ
ਉਹ ਤਾਂ ਮੈਨੂੰ ਵੀ ਆਂਦੀ ਸੀ, ਮੇਰਾ ਪੁੱਤ ਚਲੇ ਗਈ।
ਜਾਂਦੀ ਰਹਿੰਦੀ ਸੀ ਆਪਣੀ ਮੰਮੀ ਵੱਲ, ਕਿਉਂਕਿ ਦਿਨ ਰਾਤ ਭੈਣ ਉੱਥੇ ਸੜਕਾਂ ਤੇ ਰੋਂਦੀ ਫਿਰਦੀ ਸੀ।
ਰੋਣਾ ਨਹੀਂ, ਠੀਕ ਹੈ?
ਹੁਣ ਆਪਣੇ ਜੀ ਨੂੰ ਇੰਨਾ ਯਾਦ ਕਰਦੀ ਆ ਵੀ ਮੇਰਾ ਜੀ ਭੁੱਖਾ ਪਿਆਸਾ ਚਲਿਆ ਗਿਆ, ਕਿਉਂਕਿ ਜਿੱਦਣ ਇਹਦੇ ਹਸਬੰਡ ਦੀ ਡੈਥ ਹੋਈ ਆ ਨਾ, ਘਰ 'ਚ ਚੌਲ ਦਾ ਦਾਣਾ ਵੀ ਹੈ ਨਹੀਂ ਸੀ।
ਰੋਣਾ ਨਹੀਂ, ਹੋਰ ਚੀਜ਼ ਲੱਭਾਂਗੇ, ਹੋਰ ਲੱਭਾਂਗੇ, ਠੀਕ ਹੈ?
ਛੇ ਸੱਤ ਦਿਨਾਂ ਤੋਂ ਉਹਨੇ ਕੁਛ ਨਹੀਂ ਸੀ ਖਾਧਾ। ਇਹ ਵਿਚਾਰੀ ਮੰਗ ਮੁੰਗ ਕੇ ਲਿਆ ਕੇ ਕੁਛ ਨਾ ਕੁਛ ਉਹਨੂੰ ਖਵਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਉਹਦੇ ਅੰਦਰ ਨਹੀਂ ਸੀ ਕੋਈ ਲੰਘਦਾ।
ਰੋਣਾ ਨਹੀਂ, ਰੋਣਾ ਨਹੀਂ, ਚੁੱਪ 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 ਚੁੱਪ,
ਕੋਈ ਕੋਈ ਰਿਸ਼ਤੇਦਾਰ ਨਹੀਂ ਆਇਆ, ਕੋਈ ਭੈਣ ਭਰਾ, ਕੋਈ ਗੁਆਂਢੀ, ਕਿਸੇ ਨੇ ਸਪੋਰਟ ਨਹੀਂ ਕੀਤੀ।
ਰੋਣਾ ਨਹੀਂ। ਲੈ ਫੇਰ ਮੈਂ ਤੇਰੀ ਮੰਮੀ ਨਹੀਂ ਬਣਨਾ ਫਿਰ ਜੇ ਤੂੰ ਰੋਈ ਗਈ। ਮੈਂ ਤੈਨੂੰ ਕਿਹਾ ਸੀ ਨਾ ਰੋਣਾ ਨਹੀਂ।
ਅਖੀਰ ਉਹ ਸੁੱਤਾ ਪਈ ਰਹਿ ਗਿਆ।
ਮੂੰਹ ਪੂੰਝ, ਮੂੰਹ ਪੂੰਝ। ਮੈਂ ਤੈਨੂੰ ਕਿਹਾ ਸੀ ਨਾ ਰੋਣਾ ਨਹੀਂ ਹੈਂ?
ਉਸ ਤੋਂ ਬਾਅਦ ਇਹਨੂੰ ਮਿਹਣਾ ਮਾਰਿਆ ਗਿਆ ਵੀ ਤੂੰ ਸਾਡਾ ਪੁੱਤ ਖਾ ਲਿਆ।
ਜੇ ਤੂੰ ਰੋਂਗੀ ਫਿਰ ਮੈਂ ਤੇਰੀ ਮੰਮੀ ਨਹੀਂ ਬਣਨਾ ਫਿਰ। ਅੱਛਾ ਅੱਛਾ, ਠੀਕ ਹੈ, ਰੋਣਾ ਨਹੀਂ।
ਇਹ ਸੜਕਾਂ ਤੇ ਆ ਗਈ ਵਿਚਾਰੀ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਗੁਰੂ ਨੇ ਐਡਾ ਸੋਹਣਾ ਘਰ ਦਿੱਤਾ ਮੇਰੀ ਭੈਣ ਨੂੰ, ਕਿੰਨੇ ਵਿੱਦਿਆ ਨੂੰ ਮਾਮੇ ਦਿੱਤੇ ਨਾ ਵਿੱਦਿਆ, ਮਾਮੇ ਆ ਗਏ ਨਾ। ਤੇ ਇਸ ਭੈਣ ਦੇ ਅਸੀਂ ਭਰਾ ਵਾਂ। ਇਹ ਭੈਣ ਸਾਡੀ ਆਈ, ਭੈਣੇ ਕਿੱਥੋਂ ਆਏ ਤੂੰ? ਯੂਕੇ ਤੋਂ, U S A ਤੋਂ।
U S A.
ਭੈਣ ਵੀਡੀਓ ਦੇਖ ਕੇ ਵਿੱਦਿਆ ਵਾਸਤੇ ਕੱਪੜੇ ਲੈ ਕੇ ਆਏ ਨੇ। ਅਮਨ ਦੇ ਨਾਲ ਇੱਕ ਸਪੈਸ਼ਲ ਅਟੈਚਮੈਂਟ ਆ ਤੇ ਭੈਣ ਹੁਣ ਇੱਥੇ ਰਹਿ ਕੇ ਦੋ ਦਿਨ ਇਹਨਾਂ ਦੇ ਨਾਲ, ਸਿਰਫ ਇਸ ਕਰਕੇ ਵੀ ਇਹਨਾਂ ਨੂੰ ਸਪੋਰਟ ਮਿਲ ਸਕੇ, ਹੌਸਲਾ ਮਿਲ ਸਕੇ, ਨਾਲ ਸੇਵਾ ਵੀ ਕਰਾ ਰਹੇ ਨੇ ਭੈਣ। ਤੇ ਬਸ ਇਦਾਂ ਦੇ ਜਜ਼ਬਾਤ ਨੇ ਜਿਹੜੇ, ਇਦਾਂ ਦੇ ਜਿਹੜੇ ਰਿਸ਼ਤੇ ਨੇ ਸਾਡੇ, ਇਹ ਰਿਸ਼ਤੇ ਉਹਨਾਂ ਖੂਨ ਦੇ ਰਿਸ਼ਤਿਆਂ ਤੋਂ ਵੀ ਕਈ ਗੁਣਾ ਉੱਪਰ ਨੇ, ਜਿਨ੍ਹਾਂ ਨੂੰ ਅਸੀਂ ਅੱਜ ਕੱਲ ਦੁਤਕਾਰ ਦਿੰਨੇ ਆ, ਜਿਨ੍ਹਾਂ ਨੂੰ ਅਸੀਂ ਪੈਸੇ ਦੇ ਨਾਲ ਤੋਲ ਦਿੰਨੇ ਆ, ਲੋੜਾਂ ਦੇ ਨਾਲ ਤੋਲ ਦਿੰਨੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੀ ਭੈਣ ਤੰਦਰੁਸਤ ਹੋ ਕੇ, ਤਕੜੀ ਹੋ ਕੇ ਇਹਦਾ ਵਿਆਹ ਹੋ ਜਾਵੇ, ਸੋਹਣਾ ਜਿਹਾ ਸਾਨੂੰ ਇੱਕ ਸਾਡਾ ਜਵਾਈ ਮਿਲ ਜਾਵੇ, ਹਨਾ, ਜੀਜਾ ਜੀ ਸਾਡੇ,
ਹਾਂਜੀ, ਜਿਹੜੇ ਕੋਲ ਜੇਸੀਬੀ ਹੋਏ ਬਾਈ ਜੀ।
ਜਿਹਦੇ ਕੋਲ ਜੀਸੀਬੀ ਹੋਵੇ, ਸਾਰੇ ਕੰਮ ਕਰਨ ਵਾਲਾ ਹੋਵੇ ਉਹ।
ਹਾਂ। ਹਾਂ।
ਕੋਈ ਨਾ ਕੋਈ ਨਾ, ਇਹ ਰੱਬ ਦੇ ਰੂਪ ਨੇ। ਰੱਬ ਕਿਹੋ ਜਿਹਾ ਹੋਊ ਹੋਰ? ਸਾਡੀਆਂ ਮਾਵਾਂ ਵਰਗਾ ਹੀ ਹੋਊਗਾ, ਸਾਡੀਆਂ ਮਾਵਾਂ ਕਿਰਨ ਬਾਲਾ ਵਰਗਾ ਹੀ ਹੋਊਗਾ, ਹਨਾ। ਕਿਰਨ ਬਾਲਾ ਮਾਂ ਮੇਰੀ, ਕਿਰਨ ਬਾਲਾ ਮੇਰੀ ਮਾਂ ਵਾ। ਅੱਜ ਅਸੀਂ ਸੰਡੇ ਆ, ਅਸੀਂ ਰਾਉਂਡ ਲਾਉਣ ਆਏ ਸੀ ਉੱਪਰ। ਸਾਡੇ ਨਾਲ ਡਾਕਟਰ ਆਉਂਦੇ ਨੇ, ਡਾਕਟਰਾਂ ਦੀ ਟੀਮ। ਸਾਰੇ ਪੇਸ਼ੈਂਟ ਨੂੰ ਕੱਲੇ ਕੱਲੇ ਨੂੰ ਅਸੀਂ ਮਿਲਦੇ ਆ, ਮਿਲ ਕੇ ਉਹਨਾਂ ਦੀ ਸਮੱਸਿਆ ਸੁਣਦੇ ਆ। ਕਿਸੇ ਦੀ ਵੀ ਦਿੱਕਤ ਆ ਤਾਂ ਫਿਰ ਉਹਦਾ ਧਿਆਨ ਦਿੰਦੇ ਆ। ਸਾਰਿਆਂ ਦੇ ਬ੍ਰਸ਼ ਹੋ ਰਹੇ ਕਿ ਨਹੀਂ ਹੋ ਰਹੇ, ਉਹ ਵੀ ਚੈੱਕ ਕਰਦੇ ਆ। ਉਹ ਵੀ ਦੇਖੋ ਤੁਸੀਂ ਸਾਰੀ ਡਿਟੇਲ। ਸਾਰਿਆਂ ਦਾ ਇਸ਼ਨਾਨ ਸਹੀ ਟਾਈਮ ਤੇ ਹੋ ਰਿਹਾ ਕਿ ਨਹੀਂ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਤਾਂ ਨਹੀਂ ਹੈਗੀ, ਕਿਸੇ ਦਾ ਸਿਰ ਵਾਹੁਣ ਵਾਲਾ ਤਾਂ ਰਹਿ ਨਹੀਂ ਗਿਆ, ਕਿਸੇ ਦੇ ਸਿਰ 'ਚ ਜਟਾਵਾਂ ਤਾਂ ਨਹੀਂ ਬਣ ਰਹੀਆਂ, ਜਾਂ ਕਿਸੇ ਦੇ ਸਿਰ 'ਚ ਜੂਆਂ ਤਾਂ ਨਹੀਂ। ਇਹ ਸਾਰਾ ਪ੍ਰਬੰਧ ਕੀਤਾ ਜਾਂਦਾ। ਹੁਣ ਆ ਬੀਬੀਆਂ ਇੱਥੇ ਬੈਠੀਆਂ ਸੀ, ਸਿਰ ਵਾਹ ਰਹੇ ਸੀ। ਹੁਣ ਸਾਰਿਆਂ ਦੇ ਸਿਰ ਵਾਹ ਕੇ ਸਾਰੀਆਂ ਭੈਣਾਂ ਲਗਭਗ ਤਿਆਰ ਹੋ ਚੁੱਕੀਆਂ। ਮੈਂ ਸਿਰ ਵਾਹੇ ਜਾ ਚੁੱਕੇ ਨੇ, ਇਸ਼ਨਾਨ ਹੋ ਗਏ ਨੇ ਸਾਰਿਆਂ ਦੇ। ਯਾਨੀ ਕਿ ਹੁਣ ਨੌ ਸਵਾ ਨੌ ਵਜੇ ਨੂੰ ਸਾਰੇ ਕੰਮ ਲਗਭਗ ਨਿਬੜ ਜਾਂਦੇ ਸਾਡੇ। ਹਾਂ ਅਮਨ, ਦੱਸ ਪੁੱਤ, ਦੱਸ।
ਮੇਰੇ ਪਿਤਾ ਮੈਂ ਭਾਈ ਇੱਥੇ ਮਾਰਕ ਆ ਗਿਆ।
ਹਾਂ,
ਕਾਟਨ ਕੇ ਫਾਇਦੇ ਦੀ ਇੱਕ ਫੋਕਸ ਨਿਕਲੀ।
ਕੋਈ ਗੱਲ ਨਹੀਂ, ਏਦਾਂ ਕਰਦੇ ਆ, ਪਿਤਾ ਔਰ ਪਾਪਾ ਨੂੰ ਤੇਰੇ ਨੂੰ ਇੱਥੇ ਬੁਲਾ ਲੈਂਦੇ ਆ।
ਪਿੱਛੇ ਮੇਰੀ ਮਾਂ ਦੇ।
ਬੁਲਾ ਲਈਏ ਇੱਥੇ?
ਹਾਂ, ਫਿਰ ਬਹੁਤ ਵਧੀਆ ਵੀਲ ਚੇਅਰ ਤੇ ਬੈਠੇ ਰੋਂਦੇ ਹੁੰਦੇ।
ਠੀਕ ਆ, ਬੁਲਾ ਲੈਂਦੇ ਇੱਥੇ ਤੇ ਫਿਰ ਆਪਾਂ ਉਹਨਾਂ ਨਾਲ ਬੈਠ ਕੇ। ਵੀਲ ਚੇਅਰ ਤੇ ਬੈਠੇ ਸੀ ਪਾਪਾ?
ਹਾਂ ਹਾਂ, ਸੰਨੀ ਵੀ।
ਓਕੇ ਓਕੇ। ਸਨੀ ਵੀ ਸੀਗਾ ਨਾਲ? ਸਨੀ ਵੈਦਵਾਨ ਤੇ ਜਤਿੰਦਰਪਾਲ ਵੈਦਵਾਨ ਦੋਨੋਂ ਸੀਗੇ।
ਸੰਨੀ ਵੈਦਵਾਨ, ਜਤਿੰਦਰ ਸਿੰਘ ਉਹ ਪਾਲੀ, ਜਤਿੰਦਰ ਸਿੰਘ ਵੈਦਵਾਨ,
ਜਤਿੰਦਰ ਸਿੰਘ ਵੈਦਵਾਨ, ਓਕੇ ਓਕੇ। ਤੇ ਨਾਲ ਅਮਨ ਵੈਦਵਾਨ ਵੀ ਸੀ।
ਅਮਨ ਵੈਦਵਾਨ।
ਓਕੇ, ਤਿੰਨੋਂ।
ਹਾਂਜੀ।
ਠੀਕ ਹੈ ਜੀ, ਕੋਈ ਨਾ ਭੈਣੇ, thank you, thank you very much ਮੇਰੀ ਛੋਟੀ ਭੈਣ। ਹਾਂਜੀ ਮਾਂ, ਕਿੱਦਾਂ ਭਾਈ, ਤਕੜੀਆਂ? ਰਾਜਮੀਤ ਕੌਰ ਮੇਰੀ ਮਾਂ।
ਅੱਜ ਨਰਾਤਾ ਪਹਿਲੇ ਬੇਟਾ।
ਪਹਿਲਾਂ ਨਰਾਤਾ ਚ ਮੇਰੀ ਮਾਂ।
ਮਾਤਾ ਰਾਣੀ ਤੁਹਾਨੂੰ ਸੁੱਖ ਸ਼ਾਂਤੀ ਦੇਵੇ,
ਮਾਤਾ ਰਾਣੀ ਦੀ ਮਿਹਰ। ਧੰਨਵਾਦ ਮਾਂ, ਧੰਨਵਾਦ,
ਤੁਹਾਡੇ ਹਰ ਕੰਮ 'ਚ ਤੁਹਾਡੇ ਨਾਲ ਰਹੇ।
ਧੰਨਵਾਦ ਮਾਂ, ਧੰਨਵਾਦ, ਧੰਨਵਾਦ। ਜ਼ਰੂਰ ਮਹਾਰਾਜ ਕਿਰਪਾ ਕਰਨੀ, ਜਿੱਥੇ ਸਾਡੀਆਂ ਮਾਵਾਂ ਦਾ ਆਸ਼ੀਰਵਾਦ ਆ ਫਿਰ ਸਾਰਾ ਕੁਝ ਆਪੇ ਸਹੀ।
ਮੇਰੇ ਕੋਲ ਤਾਂ ਪੁੱਤਰ ਆਹੀ ਹੈ।
ਬਸ ਇਹੀ ਚਾਹੀਦਾ ਮਾਂ, ਇਹੀ ਸਭ ਤੋਂ ਮਹਿੰਗਾ ਦੁਨੀਆ ਤੇ, ਇਹੀ ਸਭ ਤੋਂ ਮਹਿੰਗਾ। ਕਿਵੇਂ ਹੁਣ ਤੁਸੀਂ ਤੁਰਨ ਫਿਰਨ ਲੱਗ ਗਏ ਵਧੀਆ?
ਨਹੀਂ, ਹਲੇ ਇਹਦੇ ਨਾਲ ਹੀ ਤੁਰਦੀ ਹੈ।
ਹਾਂ, ਵਿਜ਼ਿਟ ਕਰਦੇ ਹੋ, ਗੇੜਾ ਗੂੜਾ ਦਿੰਦੇ ਹੋ ਨਾ, ਪੂਰਾ ਵਾਕ ਕਰਦੇ ਹੋ ਨਾ? ਬਸ ਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉੱਥੇ ਜਾਂਦੀ ਹੈ ਮੈਂ ਥੈਰੇਪੀ ਲਈ ਵੀ, ਤੇ ਫਿਰ ਥੱਲੇ ਮਿਲਦੇ ਹੋ ਨਾ, ਮੈਂ ਥੱਲੇ ਗੱਲ ਕਰੂੰਗੀ ਬਾਕੀ, ਹੈ ਨਾ।
ਹਾਂ ਹਾਂ, ਕੋਈ ਨਾ, ਕਰ ਲਾਂਗੇ, ਕਰ ਲਾਂਗੇ,
ਮੈਂ ਕਿੰਨੇ ਦਿਨਾਂ ਤੋਂ ਸੋਚਦੀ ਸੀ, ਕਿੰਨਾ ਚੰਗਾ ਦਿਨ ਅੱਜ ਨਰਾਤਾ ਚੜਿਆ, ਮਾਈ ਨੇ ਤੁਹਾਨੂੰ ਮੇਰੇ ਕੋਲ ਭੇਜ ਦਿੱਤਾ।
ਕੋਈ ਨਾ, ਕਰ ਲਾਂਗੇ, ਕਰ ਲਾਂਗੇ। ਉਹ ਅੱਜ ਮਾਤਾ ਰਾਣੀ ਦਾ ਨਰਾਤਾ, ਬੋਲੋ ਸਾਚੇ ਦਰਬਾਰ ਕੀ ਜੈ।
ਕੀ ਜੈ।
ਹਾਂ ਮਨਦੀਪ, ਸਤਿ ਸ਼੍ਰੀ ਅਕਾਲ ਮਨਦੀਪ, ਠੀਕ ਹੈ?
ਬਾਈ ਜੀ, ਹੁਣ ਤਾਂ ਬਹੁਤ ਦਿਨ ਹੋ ਗਏ, ਗੱਲ ਕਰਾ ਦਿਓ।
ਪਤਾ ਮੈਨੂੰ, ਪਤਾ ਮੈਨੂੰ, ਪਤਾ,
ਆਵੇ ਸਤਨਾਮ
ਹੁਣ ਤਾਂ ਤੋਰ ਦੋ ਸਾਨੂੰ।
ਕਰਾ ਦੇਣਾ।
ਆਇਆ, ਸਤਨਾਮ ਕੋਲ ਨੰਬਰ ਹੈਗਾ।
ਸਤਨਾਮ, ਗੱਲ ਕਰਾ ਮਨਦੀਪ ਭੈਣ ਦੀ ਆ ਕੇ। ਸਤਨਾਮ,
ਬਾਈ,
ਇੱਧਰ ਕਰਾ ਕੇ ਫਿਰ ਇੱਧਰ ਕਰਾ ਦੇ।
ਹੁਣ ਤਾਂ ਪਤਾ ਕਰ ਲਓ ਘਰ ਦਾ।
ਹਾਂ, ਕਰਦੇ ਮੈਂ ਕਰਦੇ, ਮੇਰੇ ਧਿਆਨ ਚ ਆ ਮਾਂ।
ਨਹੀਂ, ਮੇਰੇ ਕੋਲ ਚਾਰਜ ਨਹੀਂ ਹੈਗਾ।
ਰੇਡੀਓ ਦਾ ਮੰਗਾ ਦਿੰਦੇ
ਹਾਂ।
ਹਾਂ, ਜਿਹਦੇ ਵਿੱਚ ਲੱਗਦਾ।
ਨਾ, ਇੱਕ ਦੋ ਚਾਰ ਰੇਡੀਓ ਮੰਗਾ ਉਧਰੋਂ। ਸਤਿ ਸ੍ਰੀ ਅਕਾਲ ਮਾਂ। ਹੋਰ ਹੋਰ ਭਜਨ ਕੋਲੇ ਤਕੜੀਆਂ?
ਹਾਂ, ਤਕੜੇ।
ਬਿਨਾਂ ਵੋਕਰ ਤੋਂ ਤੁਰੀ ਫਿਰਦੀਆਂ ਨਹੀਂ ਤੂੰ ਤਾਂ, ਹੁਣ ਤਾਂ ਤਕੜੀ ਹੋ ਗਈ ਨਹੀਂ ਤੂੰ ਤਾਂ।
ਹੁਣ ਤਾਂ ਮੈਂ ਗੁਰਦੁਆਰੇ ਏਦਾਂ ਹੀ ਚੱਲ ਜਾਂਦੀ, ਪਰ ਹਜੇ ਦਰਦ ਹੈ ਤਾਂ।
ਚਲੋ ਮਾਂ, ਕੋਈ ਨਾ, ਬਸ ਧਿਆਨ ਰੱਖਣਾ, ਡਿੱਗ ਡੁੱਗ ਨਾ ਪਈ ਕਿਤੇ, ਹਨਾ?
ਅੱਛਾ
ਬਸ ਖਿਆਸ ਖਿਆਲ ਰੱਖਣਾ, ਹਨਾ, ਡਿੱਗੀ ਨਾ।
ਅੱਛਾ। ਹਾਂ ਬਾਈ ਜੀ, ਮੈਨੂੰ ਰੇਡੀਓ ਚਾਹੀਦਾ ਮੈਨੂੰ ਕੁਛ ਆ ਉਹਨਾਂ ਵਿੱਚ ਸ਼ਬਦ ਹੋਣ ਤਾਂ ਸੁਖਮਨੀ ਸਾਹਿਬ ਦਾ ਪਾਠ।
ਹਾਂ ਨੇ ਹੁਣੇ ਮੰਗਾ ਲਏ ਰੇਡੀਓ, ਹੁਣੇ ਮੰਗਾ ਲਏ, ਪੰਜ ਛੇ ਰੇਡੀਓ ਮੰਗਾਏ, ਹੁਣੇ ਦਿੰਦਾ। ਹਾਂ, ਸ਼ਬਦਾਂ ਵਾਲੇ ਰੇਡੀਓ ਦੇ ਕੇ ਜਾਣਾ ਹੁਣੇ। ਹਾਂ, ਉਹ ਵੀ ਹੈਗਾ, ਸਾਰਾ ਕੁਝ ਹੋਊਗਾ। Thank you. ਉਹ ਦਿੱਤਾ ਮੋਨਿਕਾ ਭੈਣ ਨੂੰ ਦਿੱਤੀ ਕਾਫੀ? ਪਹਿਲਾਂ ਮੋਨਿਕਾ ਨੂੰ ਭੈਣ ਨੂੰ ਦੇ ਦੋ ਨਹੀਂ ਕਾਫੀ, ਮੈਂ ਤਾਂ ਉਹਦੇ ਕਰਕੇ ਮੰਗਵਾਈ ਸੀ। ਨਹੀਂ ਭੈਣੇ, ਨਹੀਂ ਬਸ ਨਹੀਂ ਮੇਰੀ ਧੀਏ, ਕਿੱਥੋਂ ਮੈਂ ਤੁਹਾਡਾ ਦੇਣਾ ਦੇਊਂਗਾ ਨਹੀਂ ਮੇਰੀਆਂ ਧੀਆਂ ਦਾ। ਓਏ ਅੰਸ਼ਿਕਾ ਵਾ, ਓ ਅੰਸ਼ਿਕਾ ਵਾ, ਕਿੱਡੀ ਵੱਡੀ ਹੋਈ ਅੰਸ਼ਿਕਾ। ਬੋਲੇ ਸੋ ਨਿਹਾਲ। ਨਹੀਂ ਦਲਵੀਰ ਕੋਲੇ ਤੂੰ ਕੀ ਲਿਖਦੀ ਆ? ਲਿਆਈ ਕਾ ਚੱਕ ਕੇ ਕਾਪੀ, ਕਾਪੀ ਫੜਾਈ ਮਾੜੀ ਜੀ। ਸਤਿ ਸ੍ਰੀ ਅਕਾਲ ਜਗਦੀਪ। ਨਾ ਨਾ, ਆਹ ਕੰਮ ਥੋੜੀ ਕਰ ਜਗਦੀਪ ਭੈਣ।
ਮੇਰੇ ਬਾਈ ਜੀ,
ਹਾਂ ਨਹੀਂ, ਭੈਣਾਂ ਨਹੀਂ, ਪੈਰਾਂ 'ਚ ਥੋੜੀ ਹੱਥ ਲਾਉਂਦੀਆਂ ਨੇ।
ਸੌਰੀ ਬਾਈ ਜੀ, ਮੈਂ ਤੇ ਕਈ ਵਾਰ ਗੱਲ।
ਉਹ ਲਿਖਦੀ ਸੀਗੀ।
ਉਹ ਕਾਪੀਆਂ ਤਾਂ ਉੱਧਰ ਆ।
ਕੀ ਆ ਮਾਂ ਇਹ?
ਬੈੱਡ ਕਿੰਨੇ ਆ?
ਅੱਛਾ, ਬੈੱਡਾਂ ਤੇ ਕੌਣ ਕੌਣ ਪਿਆ?
ਬੈੱਡ ਦਾ ਸਤਾਹਠ ਬੈੱਡ ਜਿਹੜੇ ਬੁੱਕ ਆ, ਖਾਲੀ ਇੰਨੇ ਆ, ਇੰਨੀਆਂ ਬੀਬੀਆਂ ਹਾਜ਼ਰ ਆ।
ਹੂੰ ਹੂੰ
ਉਹ ਗਿਣਤੀ ਦਾ।
ਇੱਥੇ ਥੱਲੇ ਵਾਲੇ ਫਲੋਰ ਤੇ ਡਿਸੇਬਲ ਪੰਜ ਨੇ।
ਹਾਂ, ਡਿਸੇਬਲ ਪੰਜ ਬੈੱਡ ਆ, ਆ ਉੱਪਰ ਵਿੱਚ ਆ ਇਕਾਹਠ ਬੈੱਡ ਆ, ਉਣੰਜਾ ਬੀਬੀਆਂ ਜਿਹੜੀਆਂ ਹਾਜ਼ਰ ਆ, ਅੱਠ ਬੈੱਡ ਖਾਲੀ ਆ, ਤੇਰਾਂ ਤੇਰਾਂ ਬੈੱਡ ਖਾਲੀ ਆ।
ਹੂੰ ਖਾਲੀ ਆ, ਤੇਰਾਂ ਬੈੱਡ ਖਾਲੀ। ਕੀ ਕਹਿੰਦੀ ਮੇਰੀ ਧੀ ਰਾਣੀ, ਕੀ ਕਹਿੰਦੀ ਮੇਰੀ ਧੀ ਰਾਣੀ? ਉਹ ਘੁੱਟ ਕੇ ਜੱਫੀ ਪਾ ਲਈ। ਖੁਸ਼ ਹੁਣ, ਖੁਸ਼ ਹੁਣ, ਖੁਸ਼ ਹੁਣ, ਖੁਸ਼ ਹੁਣ ਚੁੱਕੂ ਹੁਣ, ਖੁਸ਼ ਹਾਂ। ਸਤਿ ਸ਼੍ਰੀ ਅਕਾਲ ਕੁਲਵਿੰਦਰ ਭੈਣੇ, thank you, ਤੂੰ ਇਹਦਾ ਇੰਨਾ ਧਿਆਨ ਰੱਖਦੀ ਹੈ, ਸ਼ੁਕਰੀਆ ਭੈਣੇ, thank you. ਓਏ ਗੁਰ ਗੁਰਸਿਮਰਨ, ਅਸੀਂ ਡਾਕਟਰ ਆਏ ਆ ਜੀ ਲੈ ਕੇ ਨਾਲ, ਸਾਨੂੰ ਦੱਸੋ ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਗੀ? ਇਹ ਕਾਹਦੀ ਹੈ ਮਾਂ?
ਇਹ ਭਰ ਭਰ ਗਿਆ, ਹਾਜ਼ਰੀ ਨਹੀਂ ਲੱਗਦੀ ਆ, ਹੁਣ ਸ਼ੁਰੂ ਕਰ ਦੇਣਾ ਨਵਾਂ।
ਇਹ ਹਾਜ਼ਰੀ ਦਵਾਈ ਦੀ ਹੈ ਮਾਂ?
ਦਵਾਈ ਦੀ ਥੋੜ੍ਹਾ ਕਿਹੜੇ ਬੁਰਸ਼ ਕਰਦੇ, ਕਿਹੜੇ ਆਪ ਕਰਦੇ ਆ।
ਹਾਂ, ਅੱਛਾ, ਕਿੰਨੇ ਇਹ ਹਾਜ਼ਰੀ ਲਾਉਂਦੀ ਹੈ ਮਾਤਾ ਦਲਵੀਰ ਕੌਰ, ਦੇਖੋ। ਤੇ ਇਹ ਜਿਵੇਂ ਆਹ ਪਿਛਲੇ ਸਾਲ ਦੀਆਂ ਹਾਜ਼ਰੀਆਂ ਵਾਲੇ ਰਜਿਸਟਰ ਭਰੇ ਪਏ ਆ, ਅਰੇ ਇੱਕ ਦਸ ਵੀਹ ਸੌ ਚੌਵੀ ਦੀ ਹਰ ਰੋਜ਼ ਹਾਜ਼ਰੀ ਲੱਗਦੀ ਆ, ਹਰ ਰੋਜ਼ ਹਰੇਕ ਮੈਂਬਰ ਦਾ ਨਾਮ ਲਿਖਿਆ ਹੋਇਆ ਵਾ ਤੇ ਉਹਨਾਂ ਦੀ ਹਾਜ਼ਰੀ ਲਿਖੀ ਜਾਂਦੀ ਆ।
ਮਈ ਮਹੀਨੇ ਦਾ ਕੰਮ ਚੱਲਦਾ ਆ,
ਆ ਦੇਖੋ, ਜਿਹੜਾ ਮੈਂਬਰ ਵਿੱਚੋਂ ਹਸਪੀਟਲ ਚਲੇ ਜਾਂਦਾ, ਜਿਵੇਂ ਕੋਈ ਉਹਨਾਂ ਛੁੱਟੀ ਹੋ ਜਾਂਦੀ ਹੈ ਜਾਂ ਘਰ ਚਲੇ ਜਾਂਦਾ, ਉਹਨਾਂ ਦਾ ਉਵੇਂ ਐਚ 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 ਮਤਲਬ ਹਸਪੀਟਲ। ਜਿਹੜਾ ਘਰ ਚਲੇ ਜਾਂਦਾ ਉਹਦਾ ਗੋ ਟੂ ਹੋਮ ਲਿਖ ਦਿੰਦੇ। ਉਧਰ ਬ੍ਰਸ਼ ਰੱਖੇ ਹੋਏ ਆ ਭੂਆ ਨੇ, ਸਾਰੇ ਨਵੇਂ ਲਾਤੇ।
ਨਵੇਂ ਨਵੇਂ ਲਾਏ ਆ ਹੁਣ।
ਇਹ ਜੀ ਇਕੱਲਾ ਬੁਰਸ਼ ਵਾਲਾ ਰਜਿਸਟਰੀ ਹੈ
ਓਕੇ, ਬ੍ਰਸ਼ ਵਾਲਾ ਰਜਿਸਟਰ ਆ। ਆ ਦੇਖੋ ਜੀ, ਹਰੇਕ ਬ੍ਰਸ਼ ਦੇ ਉੱਪਰ ਨਾਮ ਲਿਖਿਆ ਹੋਇਆ ਵਾ। ਇੱਥੇ ਹੁਣ ਇੱਕ ਸੌ ਨੌ ਬੀਬੀਆਂ ਵਾ ਸਾਡੇ ਕੋਲੇ, ਹਨਾ, ਬੀਬੀਆਂ ਤੇ ਭੈਣਾਂ ਜਿਹੜੀ ਇਸ ਇਧਰਲੇ ਪਾਸੇ ਪ੍ਰੈਜ਼ੈਂਟ ਨੇ, ਬਾਕੀ ਹਸਪੀਟਲ 'ਚ ਨੇ ਜਾਂ ਹੋਰ ਨੇ ਜਾਂ ਟੈਂਪਰੇਰੀ ਵਾਰਡ 'ਚ ਨੇ। ਵੈਸੇ ਟੋਟਲ ਇੱਕ ਸੌ ਸੱਠ ਕੁ ਬੀਬੀਆਂ ਸਾਡੇ ਕੋਲੇ ਤੇ ਇਹਨਾਂ ਦੀ ਹਾਜ਼ਰੀ ਲਗਾਤਾਰ ਲੱਗ ਰਹੀ ਆ ਫਰਵਰੀ ਦੇ ਮਹੀਨੇ ਦੀ। ਆ ਦੇਖੋ, ਇੱਕ ਤੋਂ ਲੈ ਕੇ ਰਚਨਾ ਭੈਣ, ਸਾਰਿਆਂ ਦੀ ਹਾਜ਼ਰੀ ਲੱਗ ਰਹੀ ਆ। ਇਹ ਬ੍ਰਸ਼ ਦੀ ਹਾਜ਼ਰੀ ਆ ਵੀ ਬ੍ਰਸ਼ ਕਰ ਲਿਆ ਇਹਨਾਂ ਨੇ। ਤੇ ਆ ਇੱਥੇ ਨੜਿਨਵੇਂ ਹੋ ਗਈਆਂ ਭੈਣਾਂ ਤੇ ਇੱਧਰ ਕਰਕੇ ਇੱਕ ਸੌ ਚੌਦਾਂ
ਜੀ, ਮਾਰਚ ਵਾਲਾ ਜੀ
ਮਾਰਚ ਯਾਨੀ ਕਿ ਫਰਵਰੀ ਦੇ ਵਿੱਚ ਇੱਕ ਸੌ ਚੌਦਾਂ ਭੈਣਾਂ ਸੀਗੀਆਂ, ਹਨਾ। ਤੇ ਹੁਣ ਚਾਰ ਪੰਜ ਭੈਣਾਂ ਘਰੇ ਚਲੇ ਗਈਆਂ, ਹੁਣ ਇੱਕ ਸੌ ਛੇ ਦੀ ਗਿਣਤੀ ਆ, ਹੁਣ ਮਾਰਚ ਚੱਲਦਾ ਵਾ।
ਮਾਰਚ
ਹੁਣ ਆ ਦੇਖੋ, ਰਚਨਾ ਭੈਣ ਇੱਕ ਤੋਂ ਲੈ ਕੇ ਬੱਤੀ ਮੈਂਬਰ ਇੱਧਰ ਨੇ ਤੇ ਫਿਰ ਚੌਂਤੀ ਤੋਂ ਲੈ ਕੇ ਛਿਆਹਠ ਨੰਬਰ ਤੱਕ ਇੱਧਰ ਨੇ, ਫਿਰ ਸਤਾਹਠ ਤੋਂ ਲੈ ਕੇ ਨੜਿਨਵੇਂ ਤੱਕ ਇਸ ਪੇਜ ਤੇ ਨੇ ਤੇ ਇੱਕ ਸੌ ਸੌ ਤੋਂ ਲੈ ਕੇ
ਇੱਥੇ ਤੱਕ ਹੈ ਜੀ, ਇੱਕ ਸੌ ਦਸ ਤੱਕ। ਇਹ ਇਹ ਜੀ ਬੱਚਿਆਂ ਦੀ ਹੈ ਜੀ।
ਇੱਕ ਸੌ ਦਸ ਤੱਕ ਇਹ ਗਾਂਹ ਬੱਚੇ ਆ ਗਏ। ਹੁਣ ਇੱਕ ਸੌ ਦਸ ਨੇ ਇਸ ਹਾਲ ਦੇ ਵਿੱਚ ਸਾਡੇ ਕੋਲ। ਜਿਵੇਂ ਘਰ ਚਲੇ ਗਈ ਭੈਣ, ਹਨਾ, ਇਹਦੇ ਚ ਕਾਫੀ ਮੈਂਬਰ ਆ ਜਿਹੜੇ ਸਾਡੇ ਇਸ ਵਾਰ ਘਰ ਗਏ ਨੇ, ਜਿਵੇਂ ਸੁਕੰਨਿਆ ਘਰ ਚਲੇ ਗਈ ਭੈਣ, ਫਿਰ ਕਪੂਰਥਲਾ ਬਾਲ ਘਰ ਗਈ ਹੈ ਇੱਕ ਭੈਣ ਸਾਡੇ ਕੋਲ ਜਿਹੜੀ ਅਰਸ਼ਵੀਰ ਕੌਰ ਸੀਗੀ, ਫਿਰ ਕ੍ਰਿਸ਼ਨਾ ਮਾਤਾ ਪੱਖੀ ਹਸਪਤਾਲ ਦੇ ਵਿੱਚ ਆ, ਉਹ ਉਹਦਾ ਝੂਲਾ ਟੁੱਟ ਗਿਆ ਸੀਗਾ ਮਾਤਾ ਦਾ। ਲక్ష్ਮੀ ਮਾਤਾ ਹਸਪਤਾਲ 'ਚ ਦਾਖਲ ਆ, ਘਰ ਚਲੇ ਗਈ ਆ। ਭੈਣ ਸਾਡੀ ਸਰਜੀਤ ਕੌਰ ਮਾਤਾ ਇਹ ਅੱਖਾਂ ਤੋਂ ਬਲਾਈਂਡ ਸੀਗੇ, ਉਹ ਘਰ ਚਲੇ ਗਏ ਇਸ ਵਾਰ ਨਾ। ਮਾਰਚ ਦੇ ਮਹੀਨੇ 'ਚ ਸਾਡੇ ਕਈ ਮੈਂਬਰ ਘਰ ਚਲੇ ਗਏ ਆ। ਸ਼ਫਾਲੀ ਤੋਂ ਬਾਅਦ ਨਸੀਮਾ ਖਾਨ ਤੇ ਸ਼ਹਿਬਾਜ਼ ਦੋਨੋਂ ਮਾਂ ਪੁੱਤ ਘਰ ਚਲੇ ਗਏ ਆ ਹਨਾ। ਤੇ ਫਿਰ ਇਦਾਂ ਹੀ ਖੁਸ਼ਬੂ ਘਰ ਚਲੇ ਗਈ ਆ ਇਸ ਵਾਰ ਹਨਾ। ਤੇ ਇਦਾਂ ਚਾਰ ਮੈਂਬਰ ਇਸ ਵਾਰ ਸਾਡੇ ਘਰ ਚਲੇ ਗਏ ਨੇ। ਤੇ ਇਹ ਹਰ ਰੋਜ਼ ਦੀ ਡਿਊਟੀ ਆ, ਜਿਹੜੇ ਖੁਦ ਕਿਸੇ ਟਾਈਮ ਆਪ ਇਦਾਂ ਦੇ ਹਾਲਾਤਾਂ 'ਚ ਸੀ, ਉਹੀ ਬੰਦੇ ਡਿਊਟੀਆਂ ਦੇ ਰਹੇ ਨੇ। ਮਾਤਾ ਦਲਵੀਰ ਕੌਰ ਦੇਖੋ,
ਇਹ ਬਸ ਸਿਕਿਉਰਿਟੀ ਗਾਰਡ ਵੀ ਦੱਸਦੀ ਰਹਿੰਦੀ ਆ ਬਾਹਰ ਜਿਹੜੀ ਆ।
ਹਾਂ ਮਾਤਾ ਮਾਤਾ ਜੀ ਰੋਜ਼ ਕਰਾਉਂਦੇ ਬ੍ਰਸ਼?
ਆ ਗਿਆ ਹੈ ਜੀ ਲਾਡੀ ਮਨੀਸ਼ ਨੂੰ ਵਾਲਾ ਰੋਜ਼ ਕਰਾਉਂਦੀ ਆ।
ਹਾਂਜੀ, ਰੋਜ਼ ਹੀ ਕਰਾਉਂਦੀ ਜੀ। ਨਵੇਂ ਬੁਰਸ਼ ਲਾਏ ਆ, ਪੁਰਾਣੇ ਸੀਗੇ, ਨਵੇਂ
ਆ ਦੇਖੋ ਆ ਪੁਰਾਣੇ ਬੋਰਸ਼ੀ ਆ।
ਇਹ ਪੁਰਾਣੇ
ਚੱਕ ਲਏ।
ਹੁਣ ਆਪਾਂ ਕਹਿੰਦੇ ਹਮ, ਹੈਗੇ ਮੌਜੂਦ।
ਬਦਲਤੇ ਨਵੇਂ ਲਾਤੇ ਸਾਰਿਆਂ ਨੂੰ ਹਨਾ। ਦੇਖੋ ਹਰੇਕ ਦਾ ਨਾਮ ਪੁਰਾਣਿਆਂ ਤੇ ਬ੍ਰਸ਼ਾਂ ਤੇ ਵੀ ਲਿਖਿਆ ਹੋਇਆ ਸੀਗਾ। ਜਿਹੜੇ ਬੱਚੇ ਆ ਛੋਟੇ, ਉਹਨਾਂ ਨੂੰ ਛੋਟੇ ਬੱਚਿਆਂ ਵਾਲੇ ਬ੍ਰਸ਼ ਦਿੱਤੇ ਹੋਏ ਆ ਤੇ ਇਹਦੇ ਤੇ ਲਿਖਿਆ ਹੋਇਆ ਸ਼ਹਿਬਾਜ਼ ਹਨਾ, ਬੱਚੇ ਦਾ ਨਾਂ ਛੋਟੇ ਦਾ। ਤੇ ਜਿਹੜੇ ਵੱਡੇ ਨੇ ਉਹਨਾਂ ਨੂੰ ਨਾਰਮਲ ਜਿਹੜੇ ਆਮ ਬ੍ਰਸ਼ ਆਪਾਂ ਕਰਦੇ ਆ ਉਹ ਦਿੱਤੇ ਹੋਏ। ਨਹੀਂ ਲੱਖੀਆ ਵਾਲ ਵਾਈ ਜਾਂਦੀ ਆ ਸਾਡੀ। ਚਲੋ ਡਾਕਟਰ ਸਾਹਿਬ ਆਪਾਂ ਆਏ ਹੋਏ ਆ, ਪਲੀਜ਼ ਇੱਕ ਮਨਪ੍ਰੀਤ ਥੋੜਾ ਸਟਾਫ ਤਾਂ ਆਏ ਆ ਪੁੱਤ ਡਾਕਟਰ ਨੂੰ ਮੈਂ ਲੈ ਕੇ। ਤੁਸੀਂ ਕੱਲੇ ਕੱਲੇ ਪੇਸ਼ੈਂਟ ਦੀ ਡਿਟੇਲ ਆ ਜਿਹੜੀ ਦੇਣੀ ਆ, ਮਤਲਬ ਜ਼ਰੂਰੀ ਨਹੀਂ ਵੀ ਹਰੇਕ ਨੂੰ ਪ੍ਰੋਬਲਮ ਹੈ। ਕੋਲ ਦੀ ਇਦਾਂ ਗੇੜਾ ਦੇ ਦੇਣਾ ਬੈੱਡਾਂ ਦੇ ਉੱਤੋਂ ਦੀ ਹਨਾ, ਜਿੱਥੇ ਇੱਥੇ ਬੈਠੇ ਨੇ ਹਰ ਬੰਦੇ ਦੇ ਕੋਲ ਦੀ ਡਾਕਟਰ ਸਾਹਿਬ ਲੰਘਣਗੇ। ਤੇ ਡਾਕਟਰ ਸਾਹਿਬ ਤੁਹਾਡੇ ਕੋਟ ਚਿੱਟਾ ਪਾਇਆ ਹੋਵੇ ਤਾਂ ਜੋ ਕਈ ਵਾਰੀ ਕੋਈ ਮਾਤਾ ਬੈਠੀ ਆ ਉਹਨੂੰ ਪਤਾ ਲੱਗ ਜਾਵੇ ਵੀ ਡਾਕਟਰ ਆ ਰਿਹਾ, ਉਹ ਖੁਦ ਦੱਸ ਦੇਵੇ ਹਨਾ ਵੀ ਮੈਨੂੰ ਡਾਕਟਰ ਸਾਹਿਬ ਆਹ ਦਿੱਕਤ ਆ ਰਹੀ ਹੈ ਨਾ। ਇਹ ਚੀਜ਼ ਦਾ ਵੀ ਖਿਆਲ ਰੱਖਣਾ ਵਾ।